ਕਹਿੰਦੇ ਨਾ ਰੁੱਖ ਲਗਾਓ ਧੀ ਬਚਾਓ, ਪਰ ਇੱਥੇ ਧੀ ਵੀ ਮਾਰੀ ਜਾਂਦੇ ਤੇ ਰੁੱਖ ਵੀ ਮਾਰੀ ਜਾਂਦੇ ਯਾਰ, ਗਲਤ ਗੱਲ ਜੋ। ਤੇ ਵੀਡੀਓ ਵੀਰੇ ਜਰੂਰ ਸ਼ੇਅਰ ਕਰਿਓ ਯਾਰ, ਵੀਡੀਓ ਸਾਰੀ ਵੇਖਿਓ ਚਾਹੇ ਨਾ ਵੇਖਿਓ, ਮੈਨੂੰ ਕੋਈ ਚੱਕਰ ਨਹੀਂ, ਪਰ ਸ਼ੇਅਰ ਜਰੂਰ ਕਰਿਓ ਯਾਰ, ਮੇਰਾ ਭਰਾ ਬਣ ਕੇ ਰਿਕੁਐਸਟ ਜੋ। ਤੇ ਚਲੋ ਸਤਿ ਸ੍ਰੀ ਅਕਾਲ ਜੀ, ਵੀਡੀਓ ਵੇਖੋ ਤੁਸੀਂ। ਹਾਂਜੀ ਬਈ, ਮੈਂ ਤੁਹਾਨੂੰ ਆਹ ਚੀਜ਼ ਕਹਿਣ ਲਿਆ, ਵੇਖਿਓ ਤੁਹਾਨੂੰ ਮੈਂ ਦਿਖਾਉਂਦਾ ਅੱਗੇ ਜਾ ਜਾ ਕੇ। ਜਿੱਦਾਂ ਨਾ ਵੇਖੋ ਤੁਸੀਂ ਇੱਧਰ ਤੇ ਚਲੋ ਪੈਲੀ ਤੇ ਹੈ ਨਹੀਂ ਹੈ ਨਾ, ਇੱਧਰ ਤੇ ਕੁਝ ਵੀ ਨਹੀਂ ਹੈਗੀ। ਚਲੋ ਰੋ- ਇੱਧਰ ਜਾਮ ਨੂੰ ਸੜ ਸੁੜ ਗਏ, ਕਰਨਾ ਕੀ ਆ। ਤੇ ਆਹ ਹੈਗਾ ਆਹ ਵੇਖੋ, ਚਲੋ ਇੱਧਰ ਹਜੇ ਬਚਾ ਹੀ ਹੈ, ਇੱਧਰ ਤੇ ਕੋਈ ਖਾਸ ਗੱਲ ਨਹੀਂ, ਤੁਹਾਨੂੰ ਮੈਂ ਅੱਗੇ ਵਿਖਾਉਂਦਾ ਵਾ। ਯਾਰ ਬਹੁਤ ਦੁੱਖ ਜਿਹਾ ਲੱਗਾ ਮੈਨੂੰ, ਮਤਲਬ ਆਹ ਆਹ ਫਲਾਂ ਵਾਲੇ ਬੂਟੇ ਆ। ਚਲੋ ਆਹ ਬੰਦਿਆਂ ਨੇ ਬਚਾਅ ਕੀਤਾ ਰੁੱਖਾਂ ਦਾ, ਤੁਹਾਨੂੰ ਅੱਗੇ ਵਿਖਾਉਂਦਾ। ਆਹ ਸਹੀ ਆ ਫਿਰ ਵੀ, ਆਹ ਵੇਖੋ। ਤੇ ਆਵੇ ਤੁਹਾਨੂੰ ਮੈਂ ਸਾਰਾ ਵਿਖਾਉਂਦਾ ਯਾਰ ਮੇਰੇ ਪਿੰਡ ਦਾ। ਉਹਦਾ ਬੰਦਾ ਖਲੋਤਾ ਲੜ ਵੀ ਸਕਦਾ ਮੇਰੇ ਨਾਲ, ਪਰ ਇਹ ਬੰਦਾ ਲੜਦਾ ਨਹੀਂ ਆਪਣਾ, ਉਹਨੂੰ ਪਤਾ ਆਪਣੇ ਬਾਰੇ ਵੀ ਗੁੰਡੇ ਹੀ ਆਏ ਆ ਆਪਣੇ ਨਾਲ। ਤੇ ਚੰਗਾ ਸੋ ਤੇਰੇ ਵੱਲੋਂ ਬਚ ਗਏ ਨਾ ਰੁੱਖ। ਮਾਮਾ ਤਵੀਆਂ ਦੇ ਕੇ ਗੇੜਾ ਦੇ ਦਿਆ ਕਰੋ ਨਾ ਹੱਲਾਂ ਦਾ। ਤੁਸੀਂ ਬਾਹਲੇ ਬੰਦੇ ਸ਼ੈਤਾਨ ਹੋ ਗਏ ਸਾਰੇ ਯਾਰ, ਇੰਨਾ ਕੁ ਤੇ ਬਚਾਅ ਕਰ ਲਿਆ ਕਰੋ। ਵਾਹ ਪਾਉਣ ਲੱਗਾ ਤੇਰੀ ਵੀਡੀਓ, ਕੋਈ ਨਹੀਂ। ਨਹੀਂ ਤੇਰੇ ਵੱਲੋਂ ਬਚਾ ਹੋਵੇ ਕਹੀਏ। ਆਹ ਸੜਿਆ ਈ ਰੁੱਖ ਇੱਕ। ਤੇ ਬਾਈ ਤੁਹਾਨੂੰ ਦਿਖਾਉਂਦਾ ਜਿੱਦਾਂ ਨਾ ਆਵੇ ਆਹ ਬੰਦਿਆਂ ਵਧੀਆ ਕੰਮ ਕੀਤਾ ਆ ਇਹਨਾਂ, ਚਲੋ ਹੱਲਾਂ ਹੀ ਵਾਤੀਆਂ, ਵੱਖਰੀ ਗੱਲ ਆ। ਤੇ ਆਹ ਵੇਖੋ, ਆਹ ਤੇ ਸੜ ਹੀ ਗਏ ਵਿਚਾਰੇ ਦੇ, ਇਹਨਾਂ ਨੂੰ ਕੀ ਕਹਿਣਾ ਆਪਾਂ। ਆਹ ਵੇਖੋ ਯਾਰ, ਆਹ ਰੁੱਖ ਹੀ ਤਬਾਹ ਕਰਤਾ ਭੈਣ ਚੋ ਸਾਰਾ ਹੀ। ਸੌਰੀ ਯਾਰ, ਗਾਲ ਨਿਕਲ ਗਈ, ਮਾਫ ਕਰਿਓ, ਪਰ ਬਹੁਤ ਗਲਤ ਕੰਮ ਹੈ ਯਾਰ। ਆਹ ਕਿੱਥੋਂ ਤੱਕ ਬੇੜਾ ਹੀ ਗਰਕ ਕਰਤਾ ਯਾਰ ਰੁੱਖਾਂ ਦਾ। ਉੱਦਾਂ ਦਾ ਬੰਦਿਆਂ ਦੇ ਘਰ ਵੀ ਲੱਗ ਗਿਆ ਪਿਆ ਜਾਂਦਾ। ਮੈਂ ਤੈਨੂੰ ਘਰ ਨੇ ਆਹ ਦੀਦਾ ਨਾ ਮਾੜਾ ਜਿਹਾ, ਪਰ ਵਿਖਾ ਨਹੀਂ ਸਕਦਾ ਕਿ ਕਿਸੇ ਦੀ ਪਰਸਨਲ ਚੀਜ਼ ਅਗਲਾ ਮੇਰਾ ਘਰ ਵਿਖਾਉਂਦਾ, ਪਰ ਆਹ ਗਲਤ ਕੰਮ ਹੈ ਨਾ। ਵੇਖ ਯਾਰ, ਆਹ ਬੇੜਾ ਹੀ ਗਰਕ ਕਰਤਾ ਸਾਰਾ ਹੀ ਰੁੱਖ ਦਾ ਏ। ਆਹ ਵੇਖੋ ਤੁਸੀਂ, ਖਡੂਰ ਸਾਹਿਬ ਵਾਲੇ ਬਾਬਿਆਂ ਨੇ ਨਾ ਪਾਣੀ ਲਾ ਲਾ ਕੇ ਵੱਡੇ ਕੀਤੇ ਸੀ, ਤੁਹਾਨੂੰ ਸ਼ਾਇਦ ਦੇਖਣ ਨਾ। ਆਹ ਵੇਖੋ, ਆਹ ਕੰਮ ਕਰਤਾ ਜੋ। ਕੀ ਕਰੂ ਯਾਰ ਬੰਦਾ ਕੋਈ ਦੱਸ, ਜੇ ਕੋਈ ਆਉਂਦਾ ਜਾਂਦਾ ਛਾਵੇਂ ਬਹਿ ਜੂ, ਕੋਈ ਮਾੜਾ ਵਾ? ਆਵੇ ਕਿੱਥੋਂ ਤੱਕ ਸਾੜਤਾ। ਆਹ ਵੇਖੋ ਯਾਰ। ਯਾਰ ਵੀਡੀਓ ਭਾਵੇਂ ਮੇਰੀ ਬੋਰਿੰਗ ਹੀ ਹੋਵੇ, ਤੁਹਾਨੂੰ ਲੱਗੂਗਾ ਪਰ ਸ਼ਾਇਦ, ਪਰ ਯਾਰ ਅੱਜ ਤੱਕ ਕਿਸੇ ਵਲੌਗਰ ਨੇ ਇਹੋ ਜਿਹਾ ਕੰਮ ਨਹੀਂ ਕੀਤਾ ਯਾਰ। ਜੇ ਆਪਾਂ ਸਾਰੇ ਕਰੀਏ ਨਾ, ਮੈਂ ਕੋਈ ਬਹੁਤ ਵੱਡਾ ਯੂਟਿਊਬਰ ਨਹੀਂ ਹੈਗਾ, ਹਾਂ ਤੇ ਮੈਂ ਹਜੇ ਤੇ ਬੱਚਾ ਜਿਹਾ ਹੀ ਲਾ ਲਓ ਯੂਟਿਊਬ ਦੇ ਹਿਸਾਬ ਨਾਲ, ਜਿੱਦਾਂ ਮੇਰੇ ਫੋਲੋਵਰ ਥੋੜ੍ਹੇ ਹੀ ਆ ਜੇ ਬਾਬੇ ਦੀ ਕਿਰਪਾ ਨਾਲ, ਪਰ ਇਹ ਜਿੰਨੇ ਵੀ ਆਏ ਸਾਰੇ ਮੇਰੇ ਭਰਾ ਵੱਡੇ ਦੇ ਅਰਬੀ ਕਰਕੇ ਆ, ਨਹੀਂ ਤੇ ਮੈਂ ਇੰਨੀ ਕਿੱਥੋਂ ਔਕਾਤ ਆ। ਆਹ ਵੇਖੋ ਯਾਰ, ਇੱਧਰ ਬਚਾ ਥੋੜ੍ਹਾ ਨਾ ਆਵੇ। ਇਹ ਹੈ ਦੋਵੇਂ ਭਰਾ ਹੀ ਆ, ਚਾਚੇ ਤਾਏ ਦੇ ਪੁੱਤ ਹੀ ਆ ਜਿਨ੍ਹਾਂ ਦੀ ਪੈਲੀ, ਬੰਦੇ ਦੇ ਆਪਣੇ ਹੀ ਆ, ਪਰ ਨਹੀਂ ਯਾਰ ਗਲਤ ਕੀਤਾ, ਜਿਹੜਾ ਗਲਤ ਹੈ ਗਲਤ ਕਹੋ, ਜਿਹੜਾ ਸਹੀ ਆ ਸਹੀ ਕਹੋ। ਹੁਣ ਆਹ ਰੁੱਖ ਆ, ਚਲੋ ਇਹ ਥੱਲਿਓਂ ਤੱਕ ਬਚਿਆ, ਪਰ ਰੁੱਖ ਕਾਹਦਾ ਜੋ ਆਵੇ, ਇਹਨੂੰ ਕੰਡੇ ਜਿਹੇ ਲੱਗੇ ਆ ਆਵੇ ਨਾਲ ਨਾਲ ਇਹਦੇ।
ਆ ਜਾਮ ਨੂੰ ਚੱਲੇ ਥੋੜਾ ਜਿਹਾ, ਆਹ ਵੇਖੋ ਥੱਲਿਓਂ ਮੁੱਢ ਵੇਖੋ ਤੁਸੀਂ, ਸੜ ਗਿਆ ਨਾ। ਇਹਨੂੰ ਪਾਣੀ ਨਹੀਂ ਦੇ ਸਕਦੇ ਆਪਾਂ ਤਾਂ, ਆਪਾਂ ਸਾੜਦੇ ਕਿਉਂ ਯਾਰ? ਪਹਿਲੀ ਗੱਲ ਤੇ ਇਹਦੇ ਨਾਲ ਮੈਂ ਸੜਕ ਦੀ ਪੈਲੀ ਕਿੰਨੀ ਕਿੰਨੀ ਨਿਕਲ ਆਉਣੀ ਆ। ਆਹ ਵੇਖੋ ਯਾਰ ਬਈ, ਮੈਂ ਬਹੁਤ ਜ਼ਿਆਦਾ ਰਿਸਕ ਜਿਹਾ ਲੈ ਕੇ ਬਣਾਉਂਦਾ, ਮੇਰੀ ਕਲੇ ਵੀ ਹੋ ਸਕਦੀ ਯਾਰ ਪਿੰਡ ਵਾਲਿਆਂ ਨਾਲ ਵੀ ਤੂੰ ਕੌਣ ਹੁੰਦਾ ਵੀਡੀਓ ਬਣਾਉਣ ਵਾਲੀ ਸਾਡੀ। ਤੇ ਪਰ ਇੱਕ ਗੱਲ ਚੇਤੇ ਰੱਖਿਓ ਬੜੀ ਬਤ, ਪਰ ਇੱਕ ਗੱਲ ਤੁਹਾਨੂੰ ਮੈਂ ਕਹਿਣਾ ਵਾ, ਆਪਾਂ ਸਾਰਿਆਂ ਨੂੰ ਪਤਾ ਦਿੱਲੀ ਵੇਖੇ ਨਾ, ਆਹ ਤੁਰਿਆ ਦਿੱਲੀ ਵੇਖੇ ਨਾ ਕਰੋਨੇ ਨੇ ਕੀ ਹਾਲ ਕੀਤਾ ਸੀ ਜਦੋਂ ਲੋਕਾਂ ਨੂੰ ਆਕਸੀਜਨ ਤੋਂ। ਜੇ ਆਪਾਂ ਬਚੇ ਆ ਨਾ ਇਹਨਾਂ ਕਰਕੇ, ਉਧਰ ਕਰ ਜਦੋਂ ਇਹਨਾਂ ਕਰਕੇ ਇਹਨਾਂ ਕਰਕੇ ਬਚੇ ਤੁਰਿਆ। ਤੇ ਯਾਰ ਬਾਹਲਾ ਦੁੱਖ ਜਿਹਾ ਲੱਗਾ ਯਾਰ ਮੈਨੂੰ, ਵੀਡੀਓ ਵੀਡੀਓ ਇੰਨੀ ਬਣਾਉਣੀ ਨਹੀਂ ਆਉਂਦੀ, ਮੈਂ ਪ੍ਰੈਂਕ ਪ੍ਰੂੰਕ ਕਰ ਸਕਦਾ। ਆਹ ਵੇਖ ਯਾਰ, ਇੱਕ ਮਿੰਟ ਆਹ ਵਿਖਾ ਕਰਨ, ਆਹ ਵੇਖ ਯਾਰ, ਜ਼ੂਮ ਕਰੀ, ਜ਼ੂਮ ਕੀਤਾ ਇੱਥੇ ਯਾਰ, ਇਹ ਕੱਟ ਕੱਟ ਕਰਦੇ ਯਾਰ। ਤੁਸੀਂ ਆਪ ਸੋਚ ਲਓ ਯਾਰ, ਇਹ ਏਦਾਂ ਸਹੀ ਲੱਗਦਾ? ਤੇ ਮੰਨ ਲਾ ਜੇ ਇਹਦੇ ਨਾਲ ਇਹਦੇ ਨਾਲ ਇੱਕ ਇੱਕ ਫੇਰਾ ਜਦ ਤੁਰਿਆ ਤੂੰ ਖਲੋਂਦਾ ਨਾ ਤਾਂ ਇਹਦੇ ਨਾਲ ਜੇ ਇੱਕ ਇੱਕ ਫੇਰਾ ਹੱਲਾ ਦਾ ਲਾ ਦਿੰਦੇ, ਕਿੱਡੀ ਕੁ ਗੱਲ ਸੀ ਇੱਥੋਂ ਰੱਖ ਉੱਥੋਂ ਤੱਕ ਯਾਰ। ਕਿੰਨਾ ਤੇਲ ਫੂਕ ਜੂ ਤੁਸੀਂ ਦੱਸ ਦਿਓ ਕਮੈਂਟ 'ਚ ਮੈਨੂੰ ਦੱਸ ਦਿਓ। ਉੱਥੋਂ ਰੱਖ ਕੇ ਉਹਨੂੰ ਕਰ ਯਾਰ, ਉੱਥੋਂ ਰੱਖ ਕੇ ਤੇ ਉੱਥੋਂ ਤੱਕ ਕਿੰਨਾ ਕੁ ਤੇਲ ਲੱਗ ਜੂ ਤੁਹਾਡੇ ਹਿਸਾਬ ਨਾਲ? ਲੀਟਰ ਲੱਗ ਜੂ ਨਾ। ਆਪਾਂ ਵੀ ਚਲੋ ਜੱਟ ਜ਼ਿਮੀਂਦਾਰ ਆ, ਪਤਾ ਹੀ ਇੰਨਾ ਕੁ ਲੀਟਰ ਲੱਗਣਾ ਨਹੀਂ ਆ। ਮੈਂ ਵੈਸੇ ਖੁੱਲਾ ਡੁੱਲਾ ਕਿਹਾ ਵੀ ਲੀਟਰ ਲੱਗ ਜੂਗਾ, ਪਰ ਲੱਗਣਾ ਨਹੀਂ ਆ। ਚੱਲ ਮੈਂ ਦਿਖਾਉਂਦਾ ਯਾਰ, ਆਵੇ ਖੋਲ ਲਾ ਮੂੰਹ ਵਿੱਚ ਆਉਣੇ ਵਿੱਚ ਤੂੰ, ਉਹ ਮੂੰਹ ਖੋਲਦਾ ਜੇ ਆਉਣੇ ਵਿੱਚ, ਮੂੰਹ ਖੋਲ ਲਾ। ਆਹ ਵੇਖੋ ਸਾਰਾ ਬੇੜਾ ਹੀ ਗਰਕ ਕਰਤਾ ਯਾਰ ਰੁੱਖਾਂ ਦਾ। ਮੈਂ ਤੁਹਾਨੂੰ ਨਾ ਆਪਣੇ ਪਿੰਡ ਤੋਂ ਲੈ ਕੇ ਬਾਹਰ ਤੱਕ ਵਿਖਾਉਂਦਾ, ਹੋਰ ਅੱਗੇ ਜਾ ਕੇ ਵੀ ਲੋਕਾਂ ਨੇ ਕੀ ਕੀ ਕੀਤਾ। ਮੈਨੂੰ ਪਤਾ ਲੱਗਾ ਵੀ ਲਾਲੂ ਘੁੰਮਣ ਸਾਡੇ ਲਾਗੇ ਪਿੰਡ ਆ, ਕਹਿੰਦੇ ਉਹਨਾਂ ਨੇ ਨਹੀਂ ਏਦਾਂ ਕੀਤਾ, ਉਹਨਾਂ ਰੁੱਖ ਬਹੁਤ ਸੋਹਣੇ ਬਣਾਏ ਆ ਯਾਰ। ਜੇ ਮੰਨ ਲਾ ਕੋਈ ਆਉਂਦਾ ਛਾਵੇਂ ਕੋਈ ਬਹਿ ਜੂਗਾ, ਇਹ ਫਲ ਦੇਣਾ ਹੀ ਨੇ ਐਰਕੀ, ਜਿੱਧਰ ਮੂੰਹ ਹੱਥ ਕਰਦਾ ਉੱਧਰ ਚਲਾ ਗਿਆ। ਇਹਨੇ ਐਰਕੀ ਨੂੰ ਫਲ ਲੱਗਣਾ ਸੀ, ਪਰ ਨਹੀਂ, ਬੇੜਾ ਗਰਕ ਕਰਤਾ ਯਾਰ। ਇੰਨਾ ਗੁੱਸਾ ਆਉਂਦਾ ਨਾ ਮੈਨੂੰ ਸੱਚੀ ਮੈਂ ਦੱਸ ਨਹੀਂ ਸਕਦਾ। ਮੇਰੀ ਵੀਡੀਓ ਪਈ ਆ ਸ਼ਾਇਦ ਕਲੇ ਹੋਊ, ਮੈਨੂੰ ਚੱਕਰ ਹੀ ਕੋਈ ਨਹੀਂ, ਉਹ ਨਹੀਂ ਚੱਕਰ ਕੋਈ ਹੋ ਜੂ ਹੋ ਜਾ ਯਾਰ। ਮੈਂ ਕੋਈ ਡਰਦਾ ਥੋੜਾ ਕਿ ਮੈਂ ਸੱਚ ਦੀ ਗੱਲ ਕਰਦਾ, ਮੈਂ ਕੋਈ ਗਲਤ ਕਰਦਾ ਯਾਰ। ਆਹ ਕਿੱਥੋਂ ਤੱਕ ਅੱਗ ਆਈ ਆ, ਆ ਪੈਲੀ ਮੇਰੇ ਸਾਹ ਸੜਕ ਦੀ ਪੈਲੀ ਕਿੰਨੀ ਕਿੰਨੀ ਨਿਕਲ ਆਉਣੀ ਪਰਾਂ ਨੂੰ। ਉਹ ਯਾਰ ਤੁਸੀਂ ਵੇਖੋ ਯਾਰ, ਇਹਨਾਂ ਨੇ ਇਹਨਾਂ 'ਚ ਵੀ ਜਾਨ ਆ ਯਾਰ, ਇਹਨਾਂ 'ਚ ਵੀ ਜਾਨ ਆ ਆਪਣੇ ਵਰਗੀ ਯਾਰ। ਆਪਾਂ ਸਮਝਦੇ ਸਿਰਫ ਅਸੀਂ ਬੰਦੇ ਦੀ ਜਾਨ ਆ, ਬਾਕੀ ਜੇ ਕੁੱਤਾ ਆਇਆ ਵਾ ਕੁੱਤੇ ਨੂੰ ਡੰਡਾ ਮਾਰਤਾ, ਮੱਝ ਆਈ ਮੱਝ ਨੂੰ ਡੰਡਾ ਮਾਰਤਾ, ਪਰ ਆਪਾਂ ਇਹ ਨੀ ਸੋਚਦੇ ਵੀ ਜੇ ਸਾਡੇ 'ਚ ਜਾਨ ਉਹਨਾਂ 'ਚ ਵੀ ਜਾਨ ਆ, ਇਹਨਾਂ 'ਚ ਜਾਨ ਆ। ਤੇ ਆਹ ਸਾਰੇ ਤਬਾਹ ਹੀ ਕਰਤੇ ਇੰਨੀ ਜਗ੍ਹਾ ਤੇ ਸਾਰੇ ਰੁੱਖ ਲੱਗੇ ਸੀ। ਸੱਚੀ ਯਾਰ ਬਾਹਲਾ ਗੁੱਸਾ ਚੜਦਾ ਯਾਰ ਕਸਮ ਨਾਲ ਯਾਰ। ਬੰਦਾ ਕਮ ਸੇ ਕਮ ਯਾਰ ਬੰਦਾ ਬੁਝਾ ਹੀ ਦੇਵੇ, ਘਾਹ ਹੀ ਵੱਢਦੇ ਯਾਰ, ਅੱਗ ਲੱਗੇ ਜਿਹੜੀ ਅੱਗ ਹੀ ਨਾ ਲੱਗੇ। ਤਾਂ ਆਹ ਵੇਖ ਲਓ, ਆ ਹੋ ਜਾਊਗਾ ਰੁੱਖ? ਆ ਤਾਂ ਮੈਂ ਵਿਖਾਉਂਦਾ, ਆਹ ਰੁੱਖ ਹੋ ਜਾਊਗਾ ਤੇ ਮੈਨੂੰ ਆਪ ਹੀ ਦੱਸ ਦਿਓ ਵੀਰੋ, ਕਦੀ ਵੀ ਨਹੀਂ ਹੋਣਾ ਆਹ ਰੁੱਖ ਯਾਰ। ਨਾ ਆ ਜਿਹੜਾ ਆਹ ਵੇਖ ਲਓ, ਹੋ ਜਾਊਗਾ ਇਹ ਤੁਹਾਡੇ ਹਿਸਾਬ ਨਾਲ? ਹੋਊਗਾ, ਪਰ ਇਹਦਾ ਬੇੜਾ ਗਰਕ ਹੋ ਗਿਆ ਯਾਰ। ਮੈਂ ਤੁਹਾਨੂੰ ਹੁਣ ਜਾ ਕੇ ਨਾ ਅੱਗੇ ਜਾ ਕੇ ਹੋਰ ਵਿਖਾਉਂਦਾ ਤੇ ਮੈਂ ਤੁਹਾਨੂੰ ਉਹ ਆਪਣੇ ਅੱਡੇ ਤੋਂ ਲੱਗਾ ਕਿਲੋਮੀਟਰ ਹੋਣਾ ਸਾਰਾ ਤੁਰ ਕੇ ਆ ਗਿਆ। ਤੇ ਆਹ ਵਿਚਾਰਾ ਮੁੰਡਾ ਜਿਹਦਾ ਮੈਂ ਫੋਨ ਤੇ ਵੀਡੀਓ ਬਣਾਉਂਦਾ, ਤੁਹਾਨੂੰ ਪਤਾ ਮੈਂ ਦੱਸਿਆ ਨਾ ਮੇਰੇ ਤੋਂ ਫੋਨ ਨਹੀਂ ਹੈਗਾ, ਤੇ ਇਹਦਾ ਵਿਚਾਰੇ ਦਾ ਮੈਂ ਲਿਆ, ਮੈਂ ਯਾਰ ਫੋਨ ਤੇ ਦੇ। ਤੇ ਤੇ ਆਹ ਸਾਡਾ ਜੰਜ ਘਰ ਆ ਤੇ ਆਹ ਸਾਡਾ ਚਾਚਾ ਵਾ ਜਿਹਦੀ ਪੈਲੀ ਆ, ਇਹ ਜਾਂਦਾ ਜਿਹਦੀ ਪੈਲੀ ਆ। ਤੇ ਬਾਕੀ ਕੋਈ ਨਾ ਅੱਗੇ ਜਾ ਕੇ ਤੁਹਾਨੂੰ ਬਣਾ ਕੇ ਵਿਖਾਉਂਦਾ ਹੋਰ। ਜਿੱਦਾਂ ਵੇਖੋ ਆ ਨਾੜ ਆ ਨਾ, ਆਪਾਂ ਤੂੜੀ ਲੈਣੀ ਬਣਾ, ਠੀਕ ਹੈ ਨਾ, ਤੂੜੀ ਬਣਾ ਲਈ, ਕੁਝ ਨਹੀਂ ਜਾਂਦਾ ਯਾਰ। ਜੇ ਆਪਾਂ ਇਹਦੇ ਨਾਲ ਇੱਕ ਇੱਕ ਚੱਕਰ ਲਾ ਦਈਏ ਨਾ ਹੱਲਾਂ ਦਾ ਜਾਂ ਤਵੀਆਂ ਦਾ, ਤੇ ਕੋਈ ਨਹੀਂ ਹੁੰਦਾ। ਆਹ ਵੇਖੋ ਕਿੱਡਾ ਸੋਹਣਾ ਰੁੱਖ ਆ, ਤੇ ਆਹ ਵੀ ਵੇਖ ਲਓ ਯਾਰ, ਇਹਦੀ ਛਾਂ ਵੇਖੋ ਕਿੱਡੀ ਸੋਹਣੀ ਆ। ਆਹ ਛਾਵੇਂ ਖਲੋਤਾ ਬੰਦਾ। ਇੱਧਰ ਨੂੰ ਕੋਈ ਬੱਸ ਬੁੱਸ ਕੋਈ ਨਹੀਂ ਜਾਂਦੀ ਯਾਰ ਇਸ ਪਿੰਡ ਨੂੰ, ਲਾਗੇ ਸਾਡੇ ਪਿੰਡ ਆ ਲਾਲੂ ਘੁੰਮਣ, ਉਹ ਪਿੱਛੇ ਮੇਰਾ ਪਿੰਡ ਆ, ਉਹ ਵਿਖਾ ਪਿੱਛੇ ਜ਼ੂਮ ਕਰ ਲਈ, ਚੱਲ ਕੋਈ ਨਹੀਂ ਘੱਟ ਕਰ ਲਾ। ਤੇ ਮੈਂ ਇਹੀ ਕਹਿਣਾ ਚਾਹੁੰਦਾ ਭਰਾਵਾ ਹੱਥ ਜੋੜ ਕੇ, ਮੈਂ ਵੀਡੀਓ ਤੁਹਾਨੂੰ ਸ਼ਾਇਦ ਹੋ ਸਕਦਾ ਨਾ ਪਸੰਦ ਆਵੇ, ਪਰ ਬਈ ਇਹ ਰਿਸਕ ਜਾਈ ਲਾ ਕੇ ਮੈਂ ਪਾ ਰਿਹਾ, ਚੱਲ ਜੂ ਠੀਕ ਨਹੀਂ ਚੱਲੂ ਤਾਂ ਵੀ ਕੋਈ ਚੱਕਰ ਨਹੀਂ, ਪਰ ਜੋ ਮੇਰੇ ਦਿਲ ਨੂੰ ਲੱਗੀ ਨਾ ਗੱਲ, ਮੈਂ ਉਹ ਬੋਲਣਾ ਚਾਹੁੰਦਾ ਸੀ ਵੀ ਮੈਨੂੰ ਬਹੁਤ ਬੁਰਾ ਲੱਗਾ ਯਾਰ। ਤੁਹਾਨੂੰ ਦਿਖਾਉਂਦਾ ਵੇਖੋ, ਸਾਰੇ ਵਿਖਾਉਂਦਾ, ਰੁੱਖ ਵੇਖੋ ਕਿੱਡੇ ਸੋਹਣੇ ਸੋਹਣੇ ਆ। ਹੁਣ ਆਹ ਰੁੱਖ ਕਿੱਡਾ ਸੋਹਣਾ, ਇਹਨੂੰ ਫਲ ਲੱਗੂਗਾ ਯਾਰ ਕੀ, ਆਹ ਫਲ ਵੀ ਲੱਗਾ ਇਹਦੇ ਕਿਹੜੇ ਲੱਗ ਸ਼ਾਇਦ ਪਤਾ ਉਹ ਕਿੱਥੇ ਆ। ਆਹ ਵੇਖੋ ਇਹਨੂੰ ਫਲ ਵੀ ਲੱਗਾ ਯਾਰ ਕੀ, ਪਰ ਜੇ ਇਹਨੂੰ ਅੱਗ ਲੱਗੀ ਨਾ ਇਹਨੇ ਸਾਰਾ ਸੜ ਜਾਣਾ ਆਹ ਚੀਜ਼ ਨੇ। ਬਈ ਹੱਥ ਜੋੜ ਕੇ ਰਿਕੁਐਸਟ ਹੈ ਤੁਹਾਡੇ ਜਿਨ੍ਹਾਂ ਦੀ ਪੈਲੀ ਆ ਸੜਕ ਦੇ ਨਾਲ ਨਾਲ, ਬਈ ਇੰਨਾ ਕੁ ਕੰਮ ਕਰ ਲਿਆ ਕਰੋ ਯਾਰ। ਜੇ ਆਪਾਂ ਨੂੰ ਦਰਦ ਹੁੰਦੀ ਆ ਨਾ ਤੇ ਇਹਨਾਂ ਨੂੰ ਵੀ ਦਰਦ ਹੁੰਦੀ ਯਾਰ। ਬਈ ਮੈਨੂੰ ਬਹੁਤ ਬੁਰਾ ਲੱਗਾ ਯਾਰ ਸੱਚੀ, ਉਹਨਾਂ ਰੁੱਖ ਸਾੜ ਤੇ ਨਾ ਉਹ ਬੰਦਾ ਜਿਹੜਾ ਸਾਈਕਲ ਤੇ ਗਿਆ ਉਹਦੀ ਪੈਲੀ ਆ। ਆਪਾਂ ਕੋਈ ਡਰ ਕੇ ਥੋੜਾ ਬਣਾ ਰਹੇ ਯਾਰ, ਮੈਂ ਕੋਈ ਗਲਤ ਕਰ ਰਿਹਾ? ਮੈਨੂੰ ਕੋਈ ਡਰ ਨਹੀਂ ਹੈਗਾ। ਮੇਨ ਗੋਰਾ ਵਲੌਗਰ ਨੂੰ ਜਿਹਨੇ ਮੈਨੂੰ ਭਰਾ ਚੈਨਲ ਦਿੱਤਾ ਮੇਰੇ ਭਰਾ ਨੇ, ਉਹਦਾ ਦੇਣ ਕਦੀ ਨਹੀਂ ਭੁੱਲ ਸਕਦਾ। ਬਾਕੀ ਯਾਰ ਤੁਹਾਨੂੰ ਮੈਂ ਦਿਖਾਉਂਦਾ, ਆਹ ਵੇਖੋ ਯਾਰ ਰੁੱਖ, ਮੈਂ ਤੁਹਾਨੂੰ ਇਹੀ ਚੀਜ਼ ਦਿਖਾਉਣਾ ਚਾਹੁੰਦਾ, ਆਹ ਵੇਖੋ ਤੁਸੀਂ ਕਿੱਡੇ ਸੋਹਣੇ ਲੱਗਦੇ ਨਾ ਯਾਰ। ਯਾਰ ਵੀਡੀਓ ਜ਼ਰੂਰ ਲੰਬੀ ਹੋ ਗਈ ਆ, ਪਰ ਦੇਖਿਓ ਚਾਹੇ ਨਾ ਦੇਖਿਓ, ਪਰ ਸ਼ੇਅਰ ਕਰ ਦਿਓ ਜਿਨ੍ਹਾਂ ਦੀ ਪੈਲੀ ਨਾ ਨਾਲ ਰੁੱਖਾਂ ਦੇ, ਉਹ ਸੌਰੀ ਰੁੱਖਾਂ ਦੇ ਕਹਿੰਦਾ, ਜਿਨ੍ਹਾਂ ਦੀ ਪੈਲੀ ਨਾ ਨਾਲ ਸੜਕਾਂ ਦੇ, ਉਹਨਾਂ ਨੂੰ ਪਤਾ ਲੱਗ ਜੇ ਵੀ ਨਹੀਂ ਯਾਰ ਆਹ ਕੰਮ ਵਾਕਈ ਗਲਤ ਹੈ। ਜੇ ਮੈਂ ਗਲਤ ਆ ਤਾਂ ਮੈਨੂੰ ਤੁਸੀਂ ਗਾਲਾਂ ਕੱਢੋ ਕਮੈਂਟ 'ਚ ਜਿੰਨੀਆਂ ਮਰਜ਼ੀ, ਕਮੈਂਟ 'ਚ ਨਹੀਂ ਕੱਢਣੀਆਂ। ਮੇਰਾ ਨੰਬਰ ਲੈ ਲਓ double eight seven two six nine three nine three one three one, ਮਤਲਬ ਅਠਾਸੀ ਸੱਤ ਛੱਬੀ ਤਰਿਆਨਵੇਂ ਇੱਕ ਇਕੱਤੀ।
ਬਾਕੀ ਯਾਰ ਠੀਕ ਹੈ, ਇੰਨਾ ਕਿ ਮੈਂ ਕਹਿਣਾ ਸੀ, ਪਰ ਆਪਾਂ ਫੈਨ ਆ ਦੀਪ ਸਿੱਧੂ ਦੇ, ਪਰ ਜਦੋਂ ਦਾ ਦੀਪ ਸਿੱਧੂ ਦਾ ਨਹੀਂ ਨਾ ਹਿਸਾਬ ਕਿਤਾਬ, ਠੀਕ ਹੈ। ਇਹਨੂੰ ਦਿਖਾਈ ਯਾਰ ਰੁੱਖ ਇਹਨਾਂ ਨੂੰ। ਆਹ ਵੇਖੋ ਯਾਰ ਕਿੱਡੇ ਸੋਹਣੇ ਯਾਰ ਪਿਆ। ਬਸ ਇਹ ਕਹਿੰਦਾ ਕਰੋਨਾ ਫੇਰ ਆਉਣ ਵਾਲਾ, ਚੇਤੇ ਰੱਖਿਓ, ਇੰਨੀ ਗੱਲ ਚੇਤੇ ਰੱਖਿਓ, ਜੇ ਇਹ ਨਾ ਨਾ ਰਹੇ, ਰੁੱਖ ਨਾ ਰਹੇ ਤੇ ਰਹਿਣਾ ਆਪਾਂ ਵੀ ਨਹੀਂ ਆ। ਉਹ ਕੀ ਕਹਿੰਦੇ ਹੁੰਦੀ ਹਰਸਿਮਰਤ ਕੌਰ, ਰੁੱਖ ਲਗਾਓ ਧੀ ਬਚਾਓ। ਇੱਧਰ ਧੀ ਵੀ ਮਾਰੀ ਜਾਂਦੇ ਆ ਤੇ ਰੁੱਖ ਵੀ ਮਾਰੀ ਜਾਂਦੇ ਆ। ਹੁਣ ਇਹ ਕਰੋ, ਧੀ ਮਾਰੋ ਤੇ ਰੁੱਖ ਮਾਰੋ, ਏਦਾਂ ਦਾ ਕੋਈ ਬਣਾਓ ਸ਼ੇਰ ਸ਼ੂਰ ਕੋਈ। ਉਹ ਗਾਣਾ ਹੈਗਾ ਨਾ, ਧੀਆਂ ਦੇ ਧਰੇਕਾ ਰੌਣਕ ਹੁੰਦੀ ਵਿਹੜੇ ਦੀ, ਉਦਾਂ ਹੀ ਇਹ ਰੌਣਕ ਆ। ਗ- ਇੱਧਰ ਦੇਖੋ ਜੀ, ਕੋਈ ਆ ਰਿਹਾ ਪਿੱਛੋਂ ਤੁਰ ਕੇ, ਇੱਥੇ ਰਮਾਨ ਨਾਲ ਰੋਕ ਤੇ ਸਕਦਾ ਨਾ ਛਾਂ 'ਚ। ਹੁਣ ਮੈਂ ਛਾਵੇਂ ਖਲੋਤਾ, ਠੀਕ ਆ, ਕੱਲ ਨੂੰ ਕੋਈ ਵੀ ਆ ਸਕਦਾ ਵਾ। ਤੇ ਬਈ ਯਾਰ ਮੈਨੂੰ ਜ਼ਿਆਦਾ ਗੱਲ ਕਰਨੀ ਨਹੀਂ ਆਉਂਦੀ, ਨਾਰਮਲ ਗੱਲਾਂ ਕਰਨੀਆਂ ਆਉਂਦੀਆਂ, ਪਰ ਮੈਂ ਕਹਿੰਦਾ ਯਾਰ ਨਾ ਕੰਮ ਕਰੋ, ਇਹ ਬਹੁਤ ਮਾੜਾ ਯਾਰ, ਇਹਦਾ ਲੇਖਾ ਦੇਣਾ ਪਊਗਾ। ਇਹ ਭੁੱਲ ਜਾਓ ਤੁਸੀਂ ਵੀ ਅਸੀਂ ਰੁੱਖ ਸਾੜ ਤੇ ਸ਼ਾਇਦ ਸਾਨੂੰ ਕੋਈ ਨਹੀਂ ਆ। ਵੀਰ ਸਾਰਾ ਹਿਸਾਬ ਕਿਤਾਬ ਉੱਪਰ ਹੋਣਾ ਜੋ, ਠੀਕ ਆ। ਇਹ ਨਹੀਂ ਗੱਲ ਮੈਂ ਆ ਮੈਨੂੰ ਕਈਆਂ ਨੇ ਕਹਿਣਾ ਤੂੰ ਕੰਮ ਆ ਤੁਰਿਆ ਨਾ ਯਾਰ, ਮੈਨੂੰ ਕਈਆਂ ਨੇ ਕਿਹਾ ਯਾਰ ਵੀ ਤੂੰ ਕੰਮ ਨਹੀਂ ਕਰਦਾ, ਉਹ ਨਹੀਂ ਕਰਦਾ, ਇਹ ਕਰਦਾ। ਮੈਂ ਪਤਾ ਉਹ ਭਾਜੀ ਨਾ ਮੇਰੇ ਆਪਣਾ ਭਰਾ ਵੱਡਾ ਮਨਿੰਦਰ ਇਟਲੀ ਵਾਲਾ, ਬੜਾ ਵਲੌਗਰਾਂ ਦੀ ਕੁੱਤੇ ਖਾਣੀ ਕਰਦਾ ਭਰਾ ਸਾਡਾ। ਉਹਦੀ ਵਜ੍ਹਾ ਨਾਲ ਮੈਂ ਅਰਵੀ ਭਾਈ ਨੂੰ ਮਿਲਿਆ। ਅਰਵੀ ਭਾਈ ਨੂੰ ਮਿਲਣ ਤੋਂ ਬਾਅਦ ਮੇਰੀ ਜ਼ਿੰਦਗੀ ਬਦਲ ਗਈ ਯਾਰ, ਸਾਰੀ ਜ਼ਿੰਦਗੀ ਬਦਲ ਗਈ ਹਿਸਾਬ ਨਾਲ। ਤੇ ਦੋਵਾਂ ਨੂੰ ਸਲੂਟ ਆ ਮੇਰੀ, ਮਨਿੰਦਰ ਭਾ ਨੂੰ ਵੀ ਤੇ ਅਰਵੀ ਭਾ ਨੂੰ ਵੀ।